ਤਨ ਕੋ ਮਿੱਟੀ ਨਫਸ ਕੋ ਹਵਾ ਲੈ ਗਈ, ਮਤਲਬ ਕਿ ਬੰਦੇ ਦੀ ਸੁਆਹ ਬਣ ਗਈ, ਉਹ ਤਾਂ ਮਿੱਟੀ ਬਣ ਗਿਆ ਅਤੇ ਜਿਹੜੇ ਸਾਹ ਚੱਲਦੇ ਸੀ ਉਹਨੂੰ ਹਵਾ ਲੈ ਗਈ। ਤਨ ਕੋ ਮਿੱਟੀ ਨਫਸ ਕੋ ਹਵਾ ਲੈ ਗਈ, ਮੌਤ ਕੋ ਕਿਆ ਮਿਲਾ ਮੌਤ ਕਿਆ ਲੈ ਗਈ। ਅੱਜ ਆਪਾਂ ਚੱਲਦੇ ਹਾਂ ਅਜਿਹੀ ਧਰਤੀ 'ਤੇ ਜਿੱਥੇ ਸਾਡੇ ਛੇ ਗੁਰੂਆਂ ਦੀ ਚਰਨ ਛੋਹ ਧਰਤੀ ਆ। ਦੂਜੀ ਗੱਲ, ਕਈ ਗੁਰੂਆਂ ਦੇ ਉੱਥੇ ਫੁੱਲ ਵੀ ਪਏ ਆ। ਫੁੱਲਾਂ ਦਾ ਮਤਲਬ ਕਿ ਜਦੋਂ ਬੰਦੇ ਦਾ ਸੰਸਕਾਰ ਹੋ ਜਾਂਦਾ, ਉਸ ਤੋਂ ਅਗਲੇ ਦਿਨ ਅੰਗੀਠੇ ਦੇ ਵਿੱਚੋਂ, ਸਿਵੇ ਨੂੰ ਅੰਗੀਠਾ ਵੀ ਕਹਿੰਦੇ ਆ, ਅੰਗੀਠੇ ਦੇ ਵਿੱਚੋਂ ਜਿਹੜੀਆਂ ਹੱਡੀਆਂ ਨਹੀਂ ਜਾਣੀ ਕਿ ਉਨੇ ਟੈਂਪਰੇਚਰ ਦੇ ਵਿੱਚ ਪਿਘਲੀਆਂ ਹੁੰਦੀਆਂ ਜਾਂ ਸੁਆਹ ਨਹੀਂ ਬਣੀਆਂ ਹੁੰਦੀਆਂ, ਉਹ ਰੁਲਣ ਨਾ, ਅਤੇ ਇਸ ਕਰਕੇ ਉਹਨਾਂ ਨੂੰ ਇੱਕ ਜਗ੍ਹਾ ਤਾਰਿਆ ਜਾਂਦਾ। ਹਿੰਦੂ ਧਰਮ ਦੇ ਵਿੱਚ ਗੰਗਾ ਦੇ ਵਿੱਚ ਤਾਰਿਆ ਜਾਂਦਾ ਅਤੇ ਇੱਥੇ ਨਾਰਥ ਇੰਡੀਆ ਦੇ ਵਿੱਚ ਸਿੱਖ ਧਰਮ ਵੱਲੋਂ Kiratpur sahib. ਹੁਣ ਕਈ ਜਗ੍ਹਾ ਹੋਰ ਵੀ ਬਣ ਗਏ ਆ ਜਿੱਥੇ ਫੁੱਲ ਪਾ ਸਕਦੇ ਆ। ਕਟਾਣਾ ਸਾਹਿਬ ਅਤੇ ਫਰੀਦਕੋਟ ਸਾਹਿਬ ਵੀ, ਫਰੀਦਕੋਟ ਵੀ ਇੱਕ ਨਹਿਰ ਆ, ਉਹ 'ਤੇ ਪਾ ਸਕਦੇ ਆ। ਆਪਾਂ ਪਹੁੰਚ ਗਏ Kiratpur sahib, ਜਿਸ ਦਾ ਦੂਜਾ ਨਾਮ ਆ patalpuri gurudwara sahib. ਅਤੇ ਇਹ ਖੱਬੇ ਜਿਹੜੀਆਂ ਨੇ, ਖੱਬੇ ਸੱਜੇ ਕੁਝ ਦੁਕਾਨਾਂ ਨੇ, ਇਹ ਭਾਂਡਿਆਂ ਦੀਆਂ ਦੁਕਾਨਾਂ ਨੇ। ਜਦੋਂ ਕਿਸੇ ਦਾ ਕੋਈ ਕਿਸੇ ਦੀ ਘਰੇ ਡੈਥ ਹੋ ਜਾਂਦੀ ਆ ਤਾਂ ਇਹ ਨਿਸ਼ਾਨੀ ਵਜੋਂ ਪਰਿਵਾਰਾਂ ਦੇ ਵਿੱਚ ਅੱਗੇ ਦਿੱਤੇ ਜਾਂਦੇ ਆ ਭਾਂਡੇ, ਕਿਉਂਕਿ ਭਾਂਡੇ ਛੇਤੀ ਖਰਾਬ ਨਹੀਂ ਹੁੰਦੇ। ਸਮੇਂ ਦਰ ਸਮੇਂ ਕਈ ਕਈ ਸਾਲ, ਦਸ ਦਸ ਸਾਲ, ਵੀਹ ਵੀਹ ਸਾਲ ਨਿਕਲ ਜਾਂਦੇ ਆ ਜੇ ਉਹ ਬੰਦਾ ਭਾਂਡੇ ਵਰਤਦਾ। ਅਤੇ ਫਿਰ ਉਹਦੇ ਨਾਲ ਕੀ ਹੁੰਦਾ ਕਿ ਹਮੇਸ਼ਾ ਬੰਦੇ ਨੂੰ ਯਾਦ ਰਹਿੰਦਾ ਕਿ ਇਹ ਜਿਹੜਾ ਗਲਾਸ ਆ ਜਾਂ ਇਹ ਡੋਲੂ ਲਿਆ ਜਾਂ ਇਹ ਗੜਵੀ ਲਈ ਆ, ਇਹ ਕਹਿ ਲਓ ਵੀ ਵੀ ਉਹ ਬੰਦੇ ਨੂੰ ਯਾਦ ਕਰਾਉਂਦੀ ਆ। ਆਪਾਂ gurudwara sahib ਦੇ ਅੱਗੇ ਆ ਗਏ। ਇੱਥੇ ਲਾਉਂਦੇ ਹਾਂ ਪਹਿਲਾਂ ਬਾਈਕ, ਪਹਿਲਾਂ ਇੱਥੋਂ ਖੜ੍ਹ ਕੇ ਕਰਾਂਗੇ ਨਮਸਕਾਰ, ਫਿਰ ਚੱਲਦੇ ਹਾਂ ਪਿਛਲੇ ਪਾਸੇ, ਨਾਲੇ ਪ੍ਰਸ਼ਾਦਾ ਛਕਾਂਗੇ, ਨਾਲੇ ਜਿੱਥੇ ਫੁੱਲ ਪਾਉਂਦੇ ਆ ਕੀ ਕੀ ਰਸਮਾਂ ਨੇ ਉਹਨਾਂ ਬਾਰੇ ਗੱਲਬਾਤ ਕਰਾਂਗੇ ਅਤੇ ਕੁਝ ਕੁ ਮਨ ਦੇ ਵਿੱਚ ਸਵਾਲ ਵੀ ਆ, ਲੋਕ ਇੱਥੇ ਹੀ ਕਿਉਂ ਫੁੱਲ ਪਾਉਣ ਆਉਂਦੇ ਆ। ਦੂਜਾ ਸਵਾਲ ਕਿ ਇੱਥੇ ਜਿਹੜਾ ਪਾਣੀ ਚੱਲਦਾ ਜਿਹਦੇ ਵਿੱਚ ਆਪਾਂ ਫੁੱਲ ਪਾਉਣੇ ਆ, ਉਸ ਪਾਣੀ ਦੀ ਜਿਹੜੀ ਉਚਾਈ ਆ ਉਹ ਕੋਈ ਹੈਗੀ ਆ ਇੱਕ ਦੋ ਫੁੱਟ, ਅਤੇ ਪਰ ਉੱਥੇ ਇੱਥੇ ਹਰ ਪੰਜ ਮਿੰਟ ਬਾਅਦ, ਹਰ ਦਸ ਮਿੰਟ ਬਾਅਦ ਕੋਈ ਨਾ ਕੋਈ ਬੰਦਾ ਆਪਣੇ ਕਿਸੇ ਪਿਆਰੇ ਦੇ ਫੁੱਲ ਲੈ ਕੇ ਪਹੁੰਚਦਾ ਇੱਥੇ, ਉਹ ਉਸ ਪਾਣੀ ਦੇ ਵਿੱਚ ਤਾਰਦੇ ਆ।
ਇਸ gurudwara sahib ਦੇ ਵਿੱਚ ਇੱਕ ਰਜਿਸਟਰ ਲੱਗਿਆ ਹੋਇਆ, ਕਾਫੀ ਮੋਟਾ ਰਜਿਸਟਰ, ਜਿਹੜਾ ਕਹਿ ਲਓ ਵੀ ਦਸਾਂ ਦਿਨਾਂ ਦੇ ਵਿੱਚ ਭਰ ਜਾਂਦਾ। ਅਤੇ ਉਸ ਰਜਿਸਟਰ ਦੇ ਉੱਤੇ ਜਿਸ ਬੰਦੇ ਦੀ ਮੌਤ ਹੋਈ ਹੁੰਦੀ ਆ ਉਹਦਾ ਨਾਮ ਲਿਖਿਆ ਜਾਂਦਾ, ਕਿਹੜੀ ਜਗ੍ਹਾ ਤੋਂ ਆਇਆ ਉਹ ਐਡਰੈਸ ਲਿਖਿਆ ਜਾਂਦਾ, ਕੌਣ ਕੌਣ ਫੁੱਲ ਪਾਉਣ ਆਏ ਉਹ ਲਿਖਿਆ ਜਾਂਦਾ। ਬੰਦਾ ਇੱਥੇ ਰਜਿਸਟਰਡ ਕਰਾਉਂਦਾ, ਕਿਉਂਕਿ ਜਿਸ ਇਨਸਾਨ ਨੇ ਜਨਮ ਜਨਮ ਲਿਆ ਉਹਨੂੰ ਕਦੇ ਨਾ ਕਦੇ ਜਾਣਾ ਹੀ ਪੈਣਾ। ਫਿਰ ਇੱਥੇ ਆ ਕੇ ਜਦੋਂ ਬੰਦਾ ਫੁੱਲ ਪਾਉਂਦਾ, ਉਹ ਦੇਖਦਾ ਕਿ ਇੱਥੇ ਬੜੀ ਦੁਨੀਆ ਹੋਰ ਵੀ ਫੁੱਲ ਪਾਉਣ ਆਈ ਆ, ਉਹਦਾ ਥੋੜ੍ਹਾ ਜਿਹਾ ਦਰਦ ਘੱਟਦਾ। ਫਿਰ ਕਈ ਗੁਰੂਆਂ ਦੀ ਇਹ ਚਰਨ ਛੋਹ ਧਰਤੀ ਆ। ਬਹੁਤ ਘੱਟ ਧਰਤੀਆਂ ਇੱਦਾਂ ਦੀਆਂ ਨੇ ਜਿੱਥੇ ਇੰਨੇ ਗੁਰੂਆਂ ਨੇ ਪੈਰ ਰੱਖੇ ਹੋਣ। ਇਸ ਧਰਤੀ ਦੀ ਸਥਾਪਨਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੇ ਸੋਲਾਂ ਸੌ ਸਤਾਈ ਦੇ ਵਿੱਚ ਇੱਥੇ ਆ ਕੇ ਰਹਿਣ ਲੱਗ ਗਏ ਸੀ ਗੁਰੂ ਸਾਹਿਬ। ਫਿਰ ਜਿਹੜੇ ਸੱਤਵੇਂ ਅਤੇ ਅੱਠਵੇਂ ਗੁਰੂ ਸਾਹਿਬ ਆ, ਹਰ ਰਾਏ ਅਤੇ ਹਰਕ੍ਰਿਸ਼ਨ ਜੀ, ਉਹਨਾਂ ਦਾ ਜਨਮ ਵੀ ਇੱਥੇ ਇਸੇ ਹੀ ਜਗ੍ਹਾ ਇਸੇ ਧਰਤੀ 'ਤੇ ਹੋਇਆ। ਸ੍ਰੀ ਗੁਰੂ harkrishan ji ਅਤੇ har rai ji, ਉਹ ਫਿਰ ਵੱਡੇ ਵੀ ਇਸੇ ਜਗ੍ਹਾ 'ਤੇ ਹੋਏ। ਆਪਾਂ ਆ ਗਏ ਜੀ ਉਸੇ ਘਾਟ ਦੇ ਉੱਤੇ ਜਿੱਥੇ ਫੁੱਲ ਪਾਏ ਜਾਂਦੇ ਆ। ਆਹ ਜਿਹੜੇ ਚਿੱਟੇ ਚਿੱਟਾ ਤੁਹਾਨੂੰ ਵਿੱਚ ਦਿਸ ਰਿਹਾ ਵਾ, ਇਹ ਵੀ ਫੁੱਲ ਹੀ ਨੇ। ਮੈਂ ਕੋਸ਼ਿਸ਼ ਕਰਦਾ ਕੋਈ ਕੋਈ ਫੈਮਿਲੀ ਇੱਥੇ ਫੁੱਲ ਪਾਉਣ ਆਉਂਦੀ ਆ ਵੀ ਉਹ ਕਿਸ ਤਰ੍ਹਾਂ ਤਾਰਦੇ ਆ, ਅਤੇ ਆਪਾਂ ਉਹਦੀ ਵੀ ਗੱਲ ਕਰਦੇ ਹਾਂ। ਇੱਕ ਗੱਲ ਹੋਰ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਇੱਕੋ ਹੀ ਜਗ੍ਹਾ ਸਰੋਵਰ ਦੇ ਵਿੱਚ ਨਹਾਉਣ ਨੂੰ ਕਿਹਾ ਸੀ ਵੀ ਕੋਈ ਵੱਡਾ ਨਹੀਂ, ਕੋਈ ਛੋਟਾ ਨਹੀਂ, ਅਤੇ ਇੱਕੋ ਹੀ ਜਗ੍ਹਾ 'ਤੇ ਲੰਗਰ ਨੂੰ ਕਿਹਾ ਸੀ ਕੋਈ ਵੱਡਾ ਨਹੀਂ, ਕੋਈ ਛੋਟਾ ਨਹੀਂ। ਅਤੇ ਇਸੇ ਤਰੀਕੇ ਇੱਥੇ ਫੁੱਲ ਵੀ ਇਕੱਠੇ ਹੀ ਹੋ ਜਾਂਦੇ ਆ ਸਾਰੇ, ਕੋਈ ਵੱਡਾ ਨਹੀਂ, ਕੋਈ ਛੋਟਾ ਨਹੀਂ। ਪਰ ਜ਼ਿੰਦਗੀ ਸਾਡੀ ਕਿੰਨੇ ਕੁ ਸਾਲ ਆ, ਐਵਰੇਜ ਉਮਰ ਪੰ ਪੈਂਹਠ ਕੁ ਸਾਲ ਆ, ਅਤੇ ਉਹਨੂੰ ਜਿੰਨੀ ਬੰਦੇ ਦੀ ਹੋ ਗਈ ਆ ਉਹਨੂੰ ਕਿਵੇਂ ਸ਼ਾਂਤੀ ਨਾਲ ਕੱਢਣਾ, ਕਿੰਨੀ ਵਧੀਆ ਤਰੀਕੇ ਨਾਲ ਕੱਢਣਾ, ਇਹ ਬੰਦੇ ਦੇ ਆਪਦੇ ਹੱਥ ਆ। ਇਹ ਹੈਗਾ ਜੀ ਪੁਰਾਣਾ ਪੁਲ। ਪਹਿਲਾਂ ਇੱਥੋਂ ਵੀ ਕਈ ਲੋਕ ਉੱਪਰ ਦੀ ਉੱਪਰੋਂ ਤਾਰ ਦਿੰਦੇ ਹੁੰਦੇ ਸੀ, ਹੁਣ ਤਾਂ ਘਾਟ ਬਣ ਗਿਆ। ਪਹਿਲਾਂ ਇਹ ਜਗ੍ਹਾ ਕੱਚੀ ਹੁੰਦੀ ਸੀ ਅਤੇ ਫਿਰ ਲੋਕ ਥੱਲੇ ਉਤਰ ਕੇ ਤਾਰ ਕੇ ਆਉਂਦੇ ਹੁੰਦੇ ਸੀ। ਇਸ ਜਗ੍ਹਾ 'ਤੇ ਪ੍ਰੈਸ਼ਰ ਬਹੁਤ ਤੇਜ਼ ਆ ਪਾਣੀ ਦਾ, ਜਿਹੜਾ ਬਹੁਤ ਜਲਦੀ ਵਹਾ ਕੇ ਲੈ ਜਾਂਦਾ। ਬੰਦੇ ਆ ਵੀ ਬਹੁਤ ਰਹੇ ਆ, ਵਹਾ ਕੇ ਵੀ ਬਹੁਤ ਤੇਜ਼ ਲੈ ਜਾਂਦਾ। ਅਤੇ ਇਸੇ ਕਰਕੇ ਆ ਵੀ ਇੱਥੇ ਆ ਕੇ ਬੰਦਾ ਅਖੀਰ ਦੇ ਵਿੱਚ ਬੰਦੇ ਦਾ ਅਖੀਰਲਾ ਸਫ਼ਰ ਇਸ ਜਗ੍ਹਾ ਖਤਮ ਹੋ ਜਾਂਦਾ। ਆਹ ਦੇਖੋ ਜੀ ਕਿੰਨੀ ਸੋਹਣਾ ਵਾ ਇਹ ਸਤਲੁਜ ਦਰਿਆ ਦਾ ਇੱਕ ਕਿਨਾਰਾ ਵਾ, ਕਹਿ ਲਓ ਇੱਕ ਪਾੜ ਪਿਆ ਹੋਇਆ, ਜਿਵੇਂ ਛੋਟਾ ਜਿਹਾ ਵਿੱਚੋਂ ਨਿਕਲਿਆ ਸਤਲੁਜ ਦੇ ਵਿੱਚੋਂ ਅਤੇ ਉਵੇਂ ਹੀ ਸਤਲੁਜ ਦੇ ਵਿੱਚ ਫੇਰ ਐਂਟਰ ਹੋ ਗਿਆ। ਇਹ ਦਰਿਆ ਦਾ ਹੀ ਪਾਰਟ ਆ, ਸਤਲੁਜ ਦਰਿਆ ਦਾ ਪਾਰਟ।
ਆਪਣੇ ਕੋਈ ਪਰਿਵਾਰ ਦਾ ਜੀਅ, ਆਪਾਂ ਉਹਦੇ ਨਾਲ ਕਿੰਨੇ ਸਾਲ ਰਹੇ ਹੁੰਦੇ ਹਾਂ ਅਤੇ ਜਦੋਂ ਵਿਛੜ ਜਾਂਦਾ ਫਿਰ ਚਲੋ ਉਹ ਤਾਂ ਫਿਰ ਥੋੜ੍ਹਾ ਜ਼ਿਆਦਾ ਯਾਦ ਆਉਂਦਾ, ਉਹਦੀਆਂ ਗੱਲਾਂ ਯਾਦ ਆਉਂਦੀਆਂ। ਇਸੇ ਤਰੀਕੇ ਆਪਾਂ ਗੱਲ ਕਰਦੇ ਹਾਂ। ਆਹ ਦੇਖੋ, ਇੱਕ ਗਿਆ, ਇੱਕ ਹੋਰ ਆ ਗਏ, ਇੱਕ ਹੋਰ ਆ ਗਏ, ਬੜੀਆਂ ਫੈਮਲੀਆਂ ਇੱਦਾਂ ਆ ਰਹੀਆਂ ਸੀ। ਸਾਹਮਣੇ ਸਰੋਵਰ ਸਾਹਿਬ ਆ, ਉੱਥੇ ਵੀ ਲੋਕ ਇਸ਼ਨਾਨ ਕਰਦੇ ਆ। ਬਾਬਾ ਜੀ ਨੂੰ ਬੁਲਾਈ ਫਤਿਹ ਅਤੇ ਹੁਣ ਆਪਾਂ ਪ੍ਰਸ਼ਾਦਾ ਛਕੀਏ। ਪ੍ਰਸ਼ਾਦਾ ਛਕਣ ਤੋਂ ਬਾਅਦ ਫਿਰ ਆਪਾਂ ਗੱਲਬਾਤ ਦਾ ਦੌਰ ਜਾਰੀ ਰੱਖਦੇ ਹਾਂ। ਇੱਥੇ ਹੀ ਗੁਰੂ ਤੇਗ ਬਹਾਦਰ ਜੀ ਦਾ ਸੀਸ ਆਇਆ ਸੀ, ਆਪਾਂ ਉਹਦੇ ਬਾਰੇ ਗੱਲ ਕਰਦੇ ਹਾਂ। ਲੰਗਰ ਛਕ ਲਈਏ। ਲੰਗਰ ਛਕ ਲਿਆ। ਇਹ ਪਿਆਰੀ ਜਿਹੀ ਇੱਕ ਗੁਰੂ ਦੀ ਫੌਜ ਦੀ ਦੇ ਬਾਣੇ ਵਾਲੀ ਇੱਕ ਫੈਮਿਲੀ ਮਿਲੀ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਇਤਿਹਾਸ ਦੀ। ਸੋਲਾਂ ਸੌ ਪਝੱਤਰ ਤੋਂ ਪਹਿਲਾਂ ਮੁਗਲਾਂ ਨੇ ਭਾਰਤ ਵਾਸੀਆਂ ਦੇ ਉੱਤੇ ਕਹਿ ਦਿੱਤਾ ਕਿ ਜਾਂ ਤਾਂ ਮੁਸਲਮਾਨ ਬਣੋ, ਨਹੀਂ ਫਿਰ ਅਸੀਂ ਤੁਹਾਨੂੰ ਮਾਰ ਦਾਂਗੇ। ਜ਼ਬਰਦਸਤੀ ਮੁਸਲਮਾਨ ਬਣਾਉਂਦੇ ਸੀ। ਫਿਰ ਗੁਰੂ ਤੇਗ ਬਹਾਦਰ ਜੀ ਨੂੰ ਕਿਹਾ ਕਿ ਸਾਡੇ ਗੁਰੂ ਨੂੰ, ਲੋਕਾਂ ਨੇ ਕਿਹਾ ਕਿ ਸਾਡੇ ਗੁਰੂ ਨੂੰ ਪਹਿਲਾਂ ਬਣਾ ਦੇ, ਜੇ ਇਹ ਬਣ ਗਏ ਤਾਂ ਅਸੀਂ ਵੀ ਬਣ ਜਾਂਗੇ। ਫਿਰ ਗੁਰੂ ਤੇਗ ਬਹਾਦਰ ਜੀ ਨੂੰ ਸ਼ਹੀਦੀ ਵਾਸਤੇ ਗੁਰੂ ਗੋਬਿੰਦ ਸਿੰਘ ਜੀ ਨੇ ਪ੍ਰੇਰਿਆ ਕਿ ਤੁਹਾਡੇ ਤੋਂ ਉੱਤੇ ਇਹਨਾਂ ਵਾਸਤੇ ਹੋਰ ਕੌਣ ਹੋ ਸਕਦਾ। ਫਿਰ ਗੁਰੂ ਤੇਗ ਬਹਾਦਰ ਜੀ ਨੂੰ ਉਹਨਾਂ ਨੇ, ਮੁਗਲਾਂ ਨੇ ਸ਼ਹਾਦਤ ਯਾਨੀ ਕਿ ਸ਼ਹੀਦ ਕਰ ਦਿੱਤਾ, ਤਸੀਹੇ ਦੇ ਦੇ ਕੇ ਸ਼ਹੀਦ ਕੀਤਾ। ਜਿਹੜਾ ਉਹਨਾਂ ਦਾ ਸੀਸ ਸੀ, ਉੱਥੋਂ ਭਾਈ ਜੈਤਾ ਜੀ ਇੱਥੇ ਲੈ ਕੇ ਆ ਗਏ Kiratpur sahib ਵਿਖੇ। ਅਤੇ ਇਸੇ ਜਗ੍ਹਾ ਤੋਂ ਸੰਨ ਸੋਲਾਂ ਸੌ ਪਝੱਤਰ ਦੇ ਵਿੱਚ ਇੱਕ ਕਾਫਲੇ ਦੇ ਰੂਪ ਦੇ ਵਿੱਚ, ਇੱਕ ਜਲੂਸ ਦੇ ਰੂਪ ਦੇ ਵਿੱਚ ਸੰਸਕਾਰ ਕਰਨ ਲਈ anandpursahib ਲੈ ਗਏ। ਅਤੇ ਆਓ ਆਪਾਂ ਹੁਣ gurudwara sahib ਮਹਾਰਾਜ ਦੇ ਦਰਸ਼ਨ ਕਰੀਏ ਅਤੇ ਨਾਲ ਸੁਣੀਏ ਬਹੁਤ ਪਿਆਰਾ ਕੀਰਤਨ।
ਏਕਾ ਮਾਹੀ ਸੁਰਤ ਪਿਆਰੀ, ਤਿਨ ਚੇਲੇ ਪਰਵਾਰ। ਇਕ ਸੰਸਾਰੀ ਇਕ ਭੰਡਾਰੀ, ਇਕ ਲਾਏ ਦੀਵਾਨ। ਜਿਵ ਤਿਸ ਭਾਵੈ ਤਿਵੈ ਚਲਾਵੈ, ਜਿਵ ਹੋਵੈ ਕੁਰਬਾਨ। ਕੋ ਵੇਖੈ ਓਮ ਨਾਨਕ ਨਾਵੈ, ਬਹੁਤਾ
ਅੰਦਰ ਜਿਹੜਾ ਕੀਰਤਨ ਚੱਲ ਰਿਹਾ ਸੀ ਉਹ ਜਪਜੀ ਸਾਹਿਬ ਦੀ ਪੰਜਵੀਂ ਪੌੜੀ ਚੱਲ ਰਹੀ ਸੀ ਅਤੇ ਇੰਨਾ ਪਿਆਰਾ ਸੀ ਅਤੇ ਇੰਨੀ ਸਾਊਂਡ ਬਹੁਤ ਵਧੀਆ ਸੀ। ਜੇ ਜਾਣਾ ਨਾ ਹੁੰਦਾ ਤਾਂ ਜ਼ਰੂਰ ਹੋਰ ਘੰਟਾ ਬਹਿ ਸਕਦੇ ਸੀ। ਹੁਣ ਕੀਰਤਪੁਰ ਸਾਹਿਬ ਕਹਿ ਲਓ ਵੀ ਬਿਲਡਿੰਗ ਬਹੁਤ ਵਧੀਆ ਬਣ ਗਈ, ਸਾਈਡ 'ਤੇ ਪਾਰਕ ਬਣਾ ਤਾ, ਡਿਜ਼ਾਈਨ ਕਰਤਾ, ਘਾਟ ਬਣ ਗਿਆ, ਸਾਰੀਆਂ ਸਹੂਲਤਾਂ ਵਧੀਆ ਬਣਾ ਦਿੱਤੀਆਂ। ਅਤੇ ਲੰਘਦੇ ਵੜਦੇ ਇੱਥੇ ਹੋ ਕੇ ਜਾਇਆ ਕਰੋ, ਕਿਉਂਕਿ ਅਖੀਰ 'ਤੇ ਅਸੀਂ ਵੀ ਇੱਥੇ ਹੀ ਆਉਣਾ। ਅਤੇ ਹੁਣ ਆਪਾਂ ਸਫ਼ਰ ਨੂੰ ਕਰਦੇ ਹਾਂ ਜਾਰੀ। ਜੇ ਵੀਡੀਓ ਵਧੀਆ ਲੱਗੀ, ਜੇ ਹਜੇ ਤੱਕ ਵੀ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਲਓ ਦੋਸਤੋ। ਅਤੇ ਮਿਲਦੇ ਹਾਂ ਆਪਾਂ ਛੇਤੀ ਨਵੀਂ ਵੀਡੀਓ 'ਚ। ਦਿਓ ਇਜਾਜ਼ਤ।